ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਸਭ ਜਾਣਦੇ ਹੀ ਹਾਂ ਕਿ ਜੈਸਮੀਨ ਸੈਂਡਲਸ ਅਤੇ ਗੈਰੀ ਸੰਧੂ ਆਪਦੀ ਰਿਲੇਸ਼ਨਸ਼ਿਪ ਦੇ ਟੁੱਟਣ ਦੇ ਬਾਅਦੋਂ ਅਕਸਰ ਹੀ ਇੱਕ ਦੂਜੇ ਨੂੰ ਨਿਸ਼ਾਨਾ ਬਣਾਉਂਦੇ ਨਜ਼ਰ ਆ ਜਾਂਦੇ ਆ। ਜੈਸਮੀਨ ਦਾ ਕਹਿਣਾ ਹੁੰਦਾ ਹੈ ਕਿ ਗੈਰੀ ਨੇ ਉਸ ਨੂੰ ਝੂਠੇ ਲਾਰੇ ਲਾ ਕੇ ਉਸ ਤੇ ਗੇਮ ਪਾ ਲਈ। ਦੂਜੇ ਪਾਸੇ ਗੈਰੀ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਚੀਟ ਜੈਸਮੀਨ ਵੱਲੋਂ ਹੋਈ ਸੀ ਤੇ ਹੁਣ ਹਾਲੀਆ ਇੰਸਟਾਗ੍ਰਾਮ ਲਾਈਵ ਤੇ ਗੈਰੀ ਸੰਧੂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਜੈਸਮੀਨ ਸੈਂਡਲਸ, ਕੀ ਕਰੀਏ ਦੱਸ, ਭੈਣ ਹੈ ਤੇਰੀ ਐਵੇਂ ਡੇਲੀ। ਆ ਸੁਲਤਾਨ ਬਾਈ, ਉਹ ਸੁਲਤਾਨ ਕਿੱਧਰ ਗਿਆ? ਇਹਨੂੰ ਕਿੱਦਾਂ ਐਡ ਕਰੂੰਗਾ ਬਾਈ ਨੂੰ? ਹਾਂ।
ਵੀਰੇ ਨੂੰ ਕਹੋ ਰਿਕੁਐਸਟ ਐਕਸੈਪਟ ਕਰਿਓ ਮਾੜਾ ਜਿਹਾ।
ਤੇ ਸੁਲਤਾਨ ਵੀਰੇ, ਮਾੜਾ ਜੇ ਹੋ ਸਕਦਾ ਸ਼ਾਇਦ ਹਨੇਰੇ ਸਨੇਰੇ ਬੈਠਾ ਹੋਣਾ ਤਾਂ ਤੇਰੀ ਮਰਜ਼ੀ ਦੇਖੀ ਚੱਲ ਤੂੰ ਮੇਰੀਆਂ ਗੱਲਾਂ ਸੁਣ ਲਈ। ਵੈਸੇ ਬੈਟਰੀ ਇੰਨੀ ਨਹੀਂ ਹੈਗੀ ਫੋਨ 'ਚ। ਗੈਰੀ ਭਾਜੀ ਜਿੰਦਾਬਾਦ। ਚਲੋ ਮੰਨ ਲੈਂਦੇ ਆ। ਉਹ ਬੱਲੇ ਭਲਵਾਨਾ।
ਹਾਂਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਮਾ ਬਾਬੂ ਦੇ, ਤੁਸੀਂ ਸੁਣਾਓ।
ਵਧੀਆ ਵਧੀਆ, ਪ੍ਰਸ਼ਾਦ ਦੇਈ ਜਾਂਦੇ ਆ।
ਹੈ ਉਹ ਵੀ।
ਨਹੀਂ ਨਹੀਂ, ਬਣਦਾ ਇੰਨਾ ਕੁ ਚਾਹੀਦਾ ਹੈ। ਹੋਰ ਮੇਰਾ ਵੀਰ ਕਿੱਦਾਂ, ਵਧੀਆ ਸਭ?
ਹਾਂ, ਤੁਸੀਂ ਸੁਣਾਓ।
ਮੈਨੂੰ ਤਾਂ ਹੁਣ ਪਤਾ ਲੱਗਾ ਵੀਡੀਓ ਦਾ ਕੀ ਚੱਕਰ ਪੈ ਗਿਆ, ਮੈਨੂੰ ਵੀ ਨਹੀਂ ਪਤਾ, ਨਾਲ ਹੀ ਫੈਨਸ ਦੇ ਨਾਲ ਹੀ ਪਤਾ ਲੱਗਾ।
ਉਹ ਮੈਨੂੰ ਵੀਡੀਓ ਨਹੀਂ ਵਧੀਆ ਲੱਗੀ ਬ੍ਰੋ।
ਓਕੇ, ਕੋਈ ਨਹੀਂ ਬ੍ਰੋ, ਫੇਰ ਦੁਬਾਰਾ ਕਰ ਲਾਂਗੇ।
ਨਹੀਂ, ਬਸ ਤੇਰਾ ਵਾਲਾ ਪਾਰਟ ਓਕੇ ਆ।
ਠੀਕ ਠੀਕ ਠੀਕ।
ਉਹ ਆਪਾਂ ਸਿੰਕ ਰੱਖਣੇ ਆ, ਪਰ ਮੈਨੂੰ ਸਾਲਾ ਸਵਾਦ ਨਹੀਂ ਆਇਆ। ਮੈਂ ਜਿੱਦਾਂ ਮੈਂ ਸੋਚਦਾ ਸੀ, ਮੈਂ ਕਿਹਾ ਜਿੱਦਾਂ ਮਿਹਨਤੀ ਇਨਸਾਨ ਦੀ ਵੀਡੀਓ ਆ, ਜਿੱਦਾਂ ਬੰਦਾ ਸਵੇਰ ਨੂੰ ਉੱਠਦਾ, ਚਾਹ ਚੂ ਬਣਦੀ ਆ, ਪਰ ਉਹ
ਨਹੀਂ ਨਹੀਂ, ਕੋਈ ਨਹੀਂ, ਫੇਰ ਟਰਾਈ ਕਰ ਲਾਂਗੇ ਯਾਰ।
ਓਕੇ ਕਰਨੀ ਉਹਨਾਂ ਨਹੀਂ ਆ, ਪਰ ਦਿਮਾਗ ਨਾਲ।
ਨਹੀਂ ਨਹੀਂ ਨਹੀਂ, ਠੀਕ ਹੈ। ਹੁਣ ਮਾਲ ਦੀ ਵਧੀਆ ਬਣਾਵਾਂਗੇ, ਪਿਓਰ ਬੰਦੇ ਆ, ਪਿਓਰ ਬੰਦਿਆਂ ਕੋ ਮਾਲ ਪਿਓਰ ਮਿਲਦਾ।
ਹਾਂ, ਆਪਾਂ ਇਕੱਠੇ ਨੇ ਕਰਨਾ ਗਾਣਾ ਹੁਣ।
ਨਾ ਨਾ ਨਾ, ਫॉर ਸ਼ੋਰ, 100% ਮੇਰਾ ਵੀਰ।
ਇਹ ਬਾਈ ਦੇ
ਕਹਿਣਾ ਕਿੱਦਾਂ, ਗੁੱਡ ਲੱਕ ਤੁਹਾਡੇ ਸ਼ੋਅ ਲਈ ਤੁਹਾਨੂੰ।
ਆਹ ਦੇ ਤੇਰਾ ਆੜੀ ਫਿਰਦਾ ਇੱਧਰ ਇੱਕ।
ਆ ਨਵੀ, ਕਿਵੇਂ ਆ?
ਕਿੱਦਾਂ ਬਾਈ, ਠੀਕ ਹੋ?
ਵਧੀਆ ਵਧੀਆ, ਆਪਣਾ ਖਾਸ ਮੇਨ ਬੰਦਾ ਆਇਆ ਬਾਈ ਅਮਰੀਕਾ ਇਹ ਆਪਣਾ।
ਦੇ ਲਾ।
ਬੁੱਢੇ ਦੁਆਬੇ ਵਾਲੇ ਕਹਿੰਦੇ।
ਹੋਰ ਮੇਰਾ ਵੀਰ?
ਆ ਜਾਓ, ਮਾਰੋ ਚੱਕਰ ਵੀਰੇ।
ਤਿਆਰੀ ਆ ਜੀ ਸ਼ੋਅ ਦੀ?
ਹਾਂਜੀ ਹਾਂਜੀ, ਤਿਆਰੀ ਆ।
ਤਿਆਰੀਆਂ, ਨਹਾ ਨੂੰ ਕੇ ਬੈਠੇ ਬ్రో। ਤੁਸੀਂ ਕਿੱਥੇ ਤੁਰੇ ਫਿਰਦੇ ਆ?
ਮੈਂ ਕਿਹਾ ਬਸ ਮੈਂ ਇੱਧਰ ਹੀ ਸੀਗਾ ਵੀਰੇ, ਕੈਨੇਡਾ ਹੀ ਸੀਗਾ।
ਅੱਛਾ, ਚਲੋ ਫਿਰ ਓਕੇ ਵੋਟਾਂ।
ਹਾਂਜੀ ਹਾਂਜੀ।
ਤੇ ਦੁਆ ਕੀ ਨਾ ਉਹਦਾ ਆਪਾਂ ਬਸ ਫਿਰ ਆਪਾਂ ਪਿਓਰ ਮਾਲ ਵਾਲੀ ਗੱਲ ਹੁਣ। ਉਹ ਇੱਕ ਬੰਦਾ ਇੱਥੇ ਲਿਖਿਆ, ਕਿਹਨੇ ਕਮੈਂਟ ਕੀਤਾ ਪਹਿਲਾਂ, ਕਹਿੰਦਾ ਯਾਰ ਬਾਈ ਮਾਲ ਮੂਲੇ ਦਵਾ ਦੇ ਯਾਰ, ਪਿਓਰ ਮਾਲ ਨਹੀਂ ਮਿਲਦਾ। ਮੈਂ ਕਿਹਾ ਬੰਦੇ ਪਿਓਰ ਬੰਦੇ ਤੇ ਮਾਲ ਪਿਓਰ ਮਿਲਦਾ।
ਸਹੀ ਗੱਲ ਹੈ, ਪਹਿਲਾਂ ਸਹੀ ਬੰਦੇ ਚਾਹੀਦੇ ਆ, ਫੇਰ ਮਿਲਦਾ ਪਿਓਰ ਮਾਲ।
ਹਾਂ।
ਮੈਂ ਦੇਖ ਰਿਹਾ ਸੀ ਵੀਰੇ, ਮੈਂ ਤਾਂ ਹੀ ਮੈਂ ਕਿਹਾ ਚੈੱਕ ਕਰਦੇ ਆ ਵੀਰੇ ਨੂੰ ਜਰਾ। ਗੁੱਡ ਲੱਕ ਆ ਵੀਰੇ ਸ਼ੋਅ ਲਈ, ਫੇਰ ਕਰੋ ਇੰਜੋਏ।